ਹੈਲੋ ਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। Go Multi channel ਦੇ ਵਿੱਚ ਮੇਰੀਆਂ ਭੈਣਾਂ ਤੇ ਮੇਰੇ ਵੀਰਾਂ ਦਾ ਸਵਾਗਤ ਆ। ਹਾਂਜੀ, ਅੱਜ ਆਪਾਂ ਲੋਹੜੀ ਸਪੈਸ਼ਲ ਬਣਾਉਣ ਲੱਗੇ ਹਾਂ ਜੀ ਭੂਤ ਪਿੰਨੇ। ਇਹ ਬਹੁਤ ਹੀ ਪੁਰਾਣੇ ਸਮਿਆਂ ਤੋਂ ਚੱਲਦੀ ਆ ਰਹੀ ਰੈਸਪੀ ਆ, ਅੱਜ ਕੱਲ੍ਹ ਵੀ ਬਣਾਈ ਜਾਂਦੀ ਆ। ਹਰ ਇੱਕ ਦਾ ਤਰੀਕਾ ਜਿਹੜਾ ਆਪਣਾ ਆਪਣਾ ਹੁੰਦਾ ਹੈ, ਅਲੱਗ-ਅਲੱਗ ਹੁੰਦਾ ਹੈ। ਤੇ ਪੁਰਾਣੇ ਸਮਿਆਂ ਦੇ ਅੱਜ ਕੱਲ੍ਹ ਜਿਹੜਾ ਇਹ ਮੱਕੀ ਦੇ ਲੱਡੂ ਕਿਹਾ ਜਾਂਦਾ ਤੇ ਪੌਪਕੌਰਨ ਦੇ ਲੱਡੂ ਕਹਿ ਸਕਦੇ ਆ, ਤੇ ਵੈਸੇ ਤਾਂ ਪੁਰਾਣੇ ਸਮੇਂ 'ਚ ਭੂਤ ਪਿੰਨੇ ਵੀ ਕਹਿੰਦੇ ਸੀ। ਤੇ ਇੱਧਰ ਆਪਾਂ ਗੁੜ ਲੈ ਲਿਆ 250 ਗ੍ਰਾਮ, 250 ਗ੍ਰਾਮ ਹੀ ਆਪਾਂ ਮੱਕੀ ਲੈ ਲਈ ਜਿਹਨਾਂ ਦੀ ਖਿੱਲਾਂ ਬਣ ਜਾਂਦੀਆਂ, ਤੇ ਥੋੜ੍ਹਾ ਜਿਹਾ ਆਪਾਂ ਦੇਸੀ ਘਿਓ ਲੈ ਲਿਆ। ਇਹ ਆਪਾਂ 1 ਕਿਲੋ ਮੱਕੀ ਲੈ ਕੇ ਆਏ ਸੀ, ਉਹਦੇ ਵਿੱਚ ਆਪਾਂ ਇੱਕ ਕੌਲੀ ਜਿਹੜੀ ਮੱਕੀ ਦੀ ਕੱਢ ਲਈ, ਮੰਨ ਕੇ ਚੱਲੋ 250 ਗ੍ਰਾਮ ਕੱਢ ਲਈ ਆ। ਤੇ 250 ਗ੍ਰਾਮ ਹੀ ਆਪਾਂ ਜਿਹੜਾ ਗੁੜ ਲੈ ਲਿਆ, ਇਹਨੂੰ ਜਿਹੜਾ ਛੋਟਾ ਛੋਟਾ ਕਰ ਲਿਆ ਕੁੱਟ ਕੇ ਜੇ ਤੋੜ ਕੇ। ਤੇ ਇੱਧਰ ਆਪਾਂ ਕੜਾਹੀ ਲੈ ਲਈ, ਉਹਦੇ ਵਿੱਚ ਆਪਾਂ 2 ਕੁ ਚਮਚ ਪਾ ਲਿਆ ਦੇਸੀ ਘਿਓ ਦੇ। ਤੇ ਪਹਿਲਾਂ ਆਪਾਂ ਮੱਕੀ ਦੀਆਂ ਖਿੱਲਾਂ ਬਣਾ ਕੇ ਤਿਆਰ ਕਰਦੇ ਹਾਂ। ਆਹ ਦੇਖੋ, ਘਿਓ ਗਰਮ ਹੋ ਗਿਆ ਤੇ ਹੁਣ ਆਪਾਂ ਜਿਹੜੀਆਂ ਥੋੜ੍ਹਾ ਥੋੜ੍ਹਾ ਮੱਕੀ ਪਾ ਕੇ ਨਾ ਖਿੱਲਾਂ ਬਣਾ ਕੇ ਤਿਆਰ ਕਰਕੇ ਜਿਹੜੀਆਂ ਰੱਖ ਲਵਾਂਗੇ ਕਾਫੀ ਸਾਰੀਆਂ। ਤੇ ਲੋਹੜੀ ਤੇ ਸਪੈਸ਼ਲ ਜਿਹੜੇ ਬਣਾਈ ਜਾਂਦੇ ਆ ਪੌਪਕੌਰਨ ਦੇ ਲੱਡੂ ਕਹਿ ਦਿੰਦੇ ਅੱਜ ਕੱਲ੍ਹ, ਆਪਾਂ ਇਹ ਕਹਿ ਸਕਦੇ ਹਾਂ। ਤੇ ਵੈਸੇ ਪੁਰਾਣੇ ਸਮਿਆਂ ਦੇ ਵਿੱਚ ਤਾਂ ਇਹਨਾਂ ਨੂੰ ਭੂਤ ਪਿੰਨੇ ਕਿਹਾ ਜਾਂਦਾ ਸੀ। ਉਹ ਤਾਂ ਚੌਲਾਂ ਦੇ ਖਿੱਲਾਂ ਤੋਂ ਵੀ ਬਣਾ ਸਕਦੇ ਹਾਂ ਆਪਾਂ, ਉਹ ਵੀ ਵਧੀਆ ਲੱਗਦੇ ਆ, ਬਾਜ਼ਾਰ 'ਚੋਂ ਵੀ ਮਿਲ ਜਾਂਦੇ ਆ। ਪਰ ਜਿਹੜੀ ਘਰੇ ਬਣਾਈ ਹੁੰਦੀ ਆ ਨਾ ਰੈਸਪੀ, ਉਹ ਜ਼ਿਆਦਾ ਵਧੀਆ ਲੱਗਦੀ ਆ ਸਾਫ਼ ਸੁਥਰੇ ਢੰਗ ਦੇ ਨਾਲ। ਤੇ ਲਓ ਜੀ, ਸਾਰਾ ਘਿਓ ਆ ਜਿਹੜਾ ਆਪਾਂ ਮੱਕੀ ਨੂੰ ਲਗਾ ਦਿੱਤਾ ਏ। ਤੇ ਹੁਣ ਆਪਾਂ ਇਹਨੂੰ ਢੱਕ ਕੇ, ਕੜਾਹੀ ਨੂੰ ਆਪਾਂ ਢੱਕ ਦੇਵਾਂਗੇ। ਤੇ ਮੇਰੇ ਕੋਲੇ ਜਿਹੜੀ ਵੱਡਾ ਨਹੀਂ ਸੀਗਾ ਢੱਕਣ, ਛੋਟਾ ਸੀਗਾ, ਕੜਾਹੀ ਵੱਡੀ ਆ, ਇਸ ਕਰਕੇ ਇਹਦਾ ਢੱਕਣ ਕੋਈ ਨਹੀਂ ਹੈਗਾ। ਤੇ ਆਪਾਂ ਡੋਂਗਾ ਹੀ ਜਿਹੜਾ ਵੱਡਾ ਉਹਨੂੰ ਮੁੱਧਾ ਮਾਰਤਾ, ਤਾਂ ਮਾਰਿਆ ਸੀਗਾ ਕਿਉਂਕਿ ਖਿੱਲਾਂ ਜਦੋਂ ਬਣਦੀਆਂ ਨਾ ਫਿਰ ਬਾਹਰ ਜਿਹੜੀਆਂ ਬੁੜਕਣ ਲੱਗ ਜਾਂਦੀਆਂ, ਡਿੱਗਣ ਲੱਗ ਜਾਂਦੀਆਂ, ਇਸ ਕਰਕੇ ਢੱਕ ਕੇ ਜਿਹੜੀਆਂ ਆਪਾਂ ਖਿੱਲਾਂ ਨੂੰ ਬਣਾਇਆ। ਤੇ ਹੁਣ ਆਪਾਂ ਇਹਨਾਂ ਖਿੱਲਾਂ ਨੂੰ ਇੱਕ ਭਾਂਡੇ ਦੇ ਵਿੱਚ ਕੱਢ ਦਿੰਨੇ ਆ, ਤਾਂ ਕਿ ਆਪਾਂ ਜਿਹੜੀਆਂ ਹੋਰ ਮੱਕੀ ਪਾ ਕੇ ਖਿੱਲਾਂ ਬਣਾ ਕੇ ਤਿਆਰ ਕਰਾਂਗੇ। ਥੋੜ੍ਹਾ ਜਿਹਾ ਆਪਾਂ ਹੋਰ ਘਿਓ ਪਾ ਲੈਂਦੇ ਹਾਂ ਤੇ ਮੱਕੀ ਹੋਰ ਲੈ ਲੈਂਦੇ ਹਾਂ। ਕਾਫੀ ਸਾਰੇ ਜਿਹੜੇ ਆਪਾਂ ਮਾਤਰਾ ਦੇ ਵਿੱਚ ਭੂਤ ਪਿੰਨੇ ਬਣਾਵਾਂਗੇ। ਤੇ ਤੁਸੀਂ ਕਮੈਂਟਾਂ ਦੇ ਵਿੱਚ ਰਿਪਲਾਈ ਜ਼ਰੂਰ ਦੇਣਾ ਕਿ ਇਹ ਭੂਤ ਪਿੰਨੇ ਕੀ ਤੁਸੀਂ ਵੀ ਹਰ ਲੋਹੜੀ ਤੇ ਘਰੇ ਬਣਾਉਣੇ ਹੁੰਦੇ ਆ। ਜ਼ਰੂਰੀ ਨਹੀਂ ਲੋਹੜੀ ਤੇ ਬਣਾਉਣੇ ਆ, ਅੱਗੋਂ ਪਿੱਛੋਂ ਵੀ ਬਣਾ ਸਕਦੇ ਆ। ਲਓ ਜੀ, ਆਪਾਂ ਹੋਰ ਮੱਕੀ ਲੈ ਲਈ ਆ ਤੇ ਘਿਓ ਪਾ ਲਿਆ। ਤੇ ਹੁਣ ਆਪਾਂ ਇਹਨੂੰ ਢੱਕ ਕੇ ਜਿਹੜਾ ਬਣਾਵਾਂਗੇ ਖਿੱਲਾਂ ਨੂੰ। ਤੇ ਉਮੀਦ ਕਰਦੇ ਹਾਂ ਮੇਰੀ ਇਹ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਊਗੀ। ਪਸੰਦ ਆਈ ਤਾਂ ਲਾਈਕ ਵੀ ਜ਼ਰੂਰ ਕਰਨਾ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ। ਠੀਕ ਆ ਜੀ, ਤੇ ਹੁਣ ਆਪਾਂ ਇਹਨੂੰ ਢੱਕ ਦਿੰਨੇ ਆ ਤਾਂ ਕਿ ਜਿਹੜੇ ਆਪਣੇ ਖਿੱਲਾਂ ਉਹ ਬਾਹਰ ਨਾ ਆਉਣ। ਲਓ ਜੀ, ਹੁਣ ਆਪਾਂ ਖਿੱਲਾਂ ਬਾਹਰ ਕੱਢ ਲੈਂਦੇ ਆ ਕੜਾਹੀ ਚੋਂ। ਤਿਉਹਾਰ ਦਾ ਇੱਕ ਬਹਾਨਾ ਬਣ ਜਾਂਦਾ ਏ। ਲਓ ਜੀ, ਹੁਣ ਆਪਾਂ ਇਹ ਸਾਰੀਆਂ ਖਿੱਲਾਂ ਜਿਹੜੀਆਂ ਕੱਢ ਦਿੰਨੇ ਆ।
ਇਹ ਆਪਾਂ ਸਾਰੇ ਜਿਹੜੇ ਪੌਪਕੌਰਨ ਲੈ ਲਏ। ਹੁਣ ਆਪਾਂ ਜਿਹੜਾ ਗੁੜ ਆ ਆਪਾਂ ਉਸ ਦੀ ਜਿਹੜੀ ਚਾਸ਼ਨੀ ਬਣਾਵਾਂਗੇ। ਪਹਿਲਾਂ ਆਪਾਂ ਘਿਓ ਲੈ ਲਾਂਗੇ। ਘਿਓ ਆਪਾਂ ਥੋੜ੍ਹਾ ਹੀ ਲੈਣਾ, ਚਮਚਾ ਕੁ ਘਿਓ ਦਾ ਲੈਣਾ, ਤਾਂ ਕਿ ਜਦੋਂ ਆਪਾਂ ਗੁੜ ਨੂੰ ਪਿਘਲਾਉਣਾ ਹੈ ਤੇ ਗੁੜ ਆ ਜਿਹੜਾ ਥੱਲੇ ਕੜਾਹੀ ਦੇ ਵਿੱਚ ਮੱਚੇ ਨਾ, ਲੱਗੇ ਨਾ। ਤੇ ਟੇਸਟ ਵੀ ਆ ਜਿਹੜਾ ਦੇਸੀ ਘਿਓ ਦਾ ਫਿਰ ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਕੁ ਵਧੀਆ ਹੁੰਦਾ ਏ, ਲੱਡੂਆਂ ਵਿੱਚੋਂ ਆਊਗਾ। ਇਹ ਗੁੜ ਨੂੰ ਜਿਹੜਾ ਕਿ ਮੈਂ ਨਾ ਮੋਟੇ ਪੀਸ ਸੀਗੇ ਤੇ ਇਹਨਾਂ ਨੂੰ ਕੁੱਟ ਲਿਆ ਸੀਗਾ, ਛੋਟੇ ਪੀਸਾਂ ਦੇ ਵਿੱਚ ਕਰ ਲਿਆ ਕੁੱਟ ਕੇ। ਇਹਨੂੰ ਆਪਾਂ ਬਿਲਕੁਲ ਲੋਅ ਕਰ ਦੇਣਾ ਸੇਕ ਗੈਸ ਦਾ। ਤੇ ਪਾਣੀ ਦੇ ਜਿਹੜੇ ਆਪਾਂ ਸਿਰਫ 2-3 ਚਮਚੀ ਪਾਵਾਂਗੇ, ਤਾਂ ਕਿ ਜਿਹੜਾ ਇਹਦੇ ਵਿੱਚ ਜ਼ਿਆਦਾ ਪਾਣੀ ਦੀ ਨਹੀਂ ਲੋੜ ਹੁੰਦੀ ਗੀ, ਸਿਰਫ ਜਿਹੜਾ ਗੁੜ ਆਸਾਨੀ ਦੇ ਨਾਲ ਘੁਲ ਜਾਵੇ ਤੇ ਥੱਲੇ ਨਾ ਲੱਗੇ ਕੜਾਹੀ ਦੇ। ਤੇ ਇਹਨੂੰ ਆਪਾਂ ਉਨੀ ਦੇਰ ਪਕਾਉਣਾ ਹੈ ਗੁੜ ਨੂੰ, ਜਦੋਂ ਗੁੜ ਜਿਹੜਾ ਸਾਰਾ ਪਿਘਲ ਕੇ ਤੇ ਇਹਦੇ ਵਿੱਚ ਝੱਗ ਬਣਨ ਲੱਗ ਜਾਵੇ ਤੇ ਇਹਦਾ ਜਿਹੜਾ ਰੰਗ ਆ ਬਦਲ ਜਾਵੇ, ਕਲਰ ਬਦਲ ਜਾਵੇ। ਤੇ ਇਸ ਨੂੰ ਆਪਾਂ ਚੈੱਕ ਕਰਕੇ ਦੇਖਾਂਗੇ ਵੀ ਕਿਸ ਤਰ੍ਹਾਂ ਦਾ ਆਪਾਂ ਨੂੰ ਜਿਹੜਾ ਬਾਅਦ ਵਿੱਚ ਜਿਹੜਾ ਗੁੜ ਚਾਹੀਦਾ। ਇਹਨੂੰ ਲਗਾਤਾਰ ਆਪਾਂ ਜਿਹੜਾ ਗੁੜ ਨੂੰ ਹਿਲਾਈ ਜਾਣਾ। ਇਹਦਾ ਆਪਾਂ ਇਹ ਨਹੀਂ ਦੇਖਣਾਗਾ ਵੀ ਇੱਕ ਤਾਰ ਚਾਸ਼ਨੀ ਆ ਜਾਂ ਦੋ ਤਾਰ ਚਾਸ਼ਨੀ ਆ, ਇਸ ਤਰ੍ਹਾਂ ਨਹੀਂ ਦੇਖਣਾ। ਆਹ ਦੇਖੋ, ਅੱਗੇ ਨਾਲੋਂ ਇਹਦਾ ਕਲਰ ਆ ਬਦਲ ਗਿਆ ਤੇ ਇਹਦੀ ਝੱਗ ਆ ਜਿਹੜੀ ਬਣਨ ਲੱਗ ਗਈ ਆ। ਤੇ ਹੁਣ ਆਪਾਂ ਜਿਹੜਾ ਇਹਨੂੰ ਚੈੱਕ ਕਰਕੇ ਦੇਖਾਂਗੇ, ਪਾਣੀ ਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ, ਆਪਾਂ ਨੂੰ ਜਿਵੇਂ ਕੜਕ ਜਿਹਾ ਚਾਹੀਦਾ, ਗੱਚਕ ਦੀ ਤਰ੍ਹਾਂ, ਇਸ ਤਰ੍ਹਾਂ ਚਾਹੀਦਾ। ਆ ਦੇਖੋ, ਬਸ ਇਸ ਤੋਂ ਜ਼ਿਆਦਾ ਨਹੀਂ ਜਿਵੇਂ ਆਪਾਂ ਪਕਾਉਣਾ। ਹੁਣ ਆਪਾਂ ਪਹਿਲਾਂ ਚੈੱਕ ਕਰ ਲੈਂਦੇ ਆ। ਇਹਦੇ 'ਚ ਥੋੜ੍ਹਾ ਜਿਹਾ ਪਾ ਲਿਆ ਆਪਾਂ, ਇਹਨੂੰ ਠੰਡਾ ਹੋਣ ਦਿੰਨੇ ਆ। ਗੈਸ ਨੂੰ ਬਿਲਕੁਲ ਲੋਅ ਕਰ ਦੇਣਾ, ਜ਼ਿਆਦਾ ਆਪਾਂ ਜਿਹੜੀ ਇਹਦੀ ਪੱਤ ਨਹੀਂ ਚੜਾਉਣੀ ਕਿ ਨਹੀਂ ਤਾਂ ਫਿਰ ਜ਼ਿਆਦਾ ਜਿਹੜਾ ਹਾਰਡ ਹੋ ਜਾਊਗਾ, ਚੀੜਾ ਜਿਹਾ ਹੋ ਜਾਊਗਾ, ਫਿਰ ਚਿਪਕਣ ਜਿਹਾ ਲੱਗ ਜਾਂਦਾ। ਆਹ ਦੇਖੋ, ਇਹ ਜਿਵੇਂ ਟੁੱਟਣ ਲੱਗ ਗਿਆ। ਪਾਣੀ ਦੇ ਵਿੱਚ ਪਾ ਕੇ ਦੇਖੋ, ਠੰਡਾ ਕਰਕੇ ਉਹਨੂੰ ਤੋੜ ਕੇ ਦੇਖੋ, ਫਿਰ ਇਹ ਟੁੱਟਣ ਲੱਗ ਜਾਂਦਾ ਏ। ਤੇ ਹੁਣ ਆਪਾਂ ਇਹਦੇ ਵਿੱਚ ਗੈਸ ਨੂੰ ਕਰ ਦਿਆਂਗੇ ਬੰਦ। ਗੈਸ ਬੰਦ ਆ ਤੇ ਹੁਣ ਆਪਾਂ ਜਿਹੜੇ ਪੌਪਕੌਰਨ ਇਹਦੇ ਵਿੱਚ ਖਿੱਲਾਂ ਏ ਜਿਹੜੀਆਂ ਪਾ ਦੇਵਾਂਗੇ ਗੁੜ 'ਚ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣੀਆਂ ਸਾਰੀਆਂ ਖਿੱਲਾਂ। ਸਾਰਿਆਂ ਨੂੰ ਬਹੁਤ ਪਸੰਦ ਆਉਂਦੇ ਆ, ਬਹੁਤ ਵਧੀਆ ਲੱਗਦੇ ਆ ਇਹ, ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਆ। ਜਿਹੜੀਆਂ ਚੌਲਾਂ ਦੀਆਂ ਖਿੱਲਾਂ ਹੁੰਦੀਆਂ, ਚੌਲਾਂ ਦੀਆਂ ਫੁੱਲੀਆਂ ਹੁੰਦੀਆਂ, ਉਹਨਾਂ ਦੇ ਵੀ ਆਪਾਂ ਬਣਾ ਸਕਦੇ ਆ, ਬਹੁਤ ਵਧੀਆ ਲੱਗਦੇ ਆ ਉਹ ਵੀ।
ਤਿਲ ਦੇ ਲੱਡੂ, ਜਿਸ ਤਰ੍ਹਾਂ ਤਿਲ ਦੇ ਲੱਡੂ ਵੀ ਇਸੇ ਤਰ੍ਹਾਂ ਹੀ ਬਣਾਏ ਜਾਂਦੇ ਆ, ਤੇ ਜਿਹੜੀਆਂ ਫੁੱਲੀਆਂ ਹੁੰਦੀਆਂ ਖਿੱਲਾਂ ਚੌਲਾਂ ਦੀਆਂ, ਉਹ ਵੀ ਇਸੇ ਤਰ੍ਹਾਂ ਹੀ ਜਿਹੜੀਆਂ ਬਣਾਈਆਂ ਜਾਂਦੀਆਂ। ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲੈਣਾ। ਸਾਰੇ ਗੁੜ ਨੂੰ ਜਿਹੜਾ ਸਾਰੀਆਂ ਖਿੱਲਾਂ ਦੇ ਨਾਲ ਆਪਾਂ ਲਾ ਦੇਣਾ, ਤਾਂ ਕਿ ਜਿਹੜਾ ਆਪਣੇ ਲੱਡੂ ਵੱਟਣ ਦੇ ਵਿੱਚ ਆਸਾਨੀ ਹੋ ਜਾਵੇ। ਤੇ ਇਹਨੂੰ ਜ਼ਿਆਦਾ ਟਾਈਮ, ਜ਼ਿਆਦਾ ਦੇਰ ਨਹੀਂ ਰੱਖਣਾ, ਠੰਡਾ ਨਹੀਂ ਹੋਣ ਦੇਣਾਗਾ। ਥੋੜ੍ਹਾ ਗਰਮ ਗਰਮ ਦੇ ਵੱਟਣੇ ਤਾਂ ਹੁੰਦੇ ਤਾਂ ਮੁਸ਼ਕਲ ਆ, ਪਰ ਠੰਡੇ ਹੋਏ ਬਾਅਦ ਵਿੱਚ ਇਹ ਵੱਟੇ ਨਹੀਂ ਜਾਂਦੇਗੇ। ਥੋੜ੍ਹਾ ਹੱਥ ਜਿਹੜਾ ਆਪਣਾ ਟੱਚ ਕਰ ਰਿਹਾ ਏ, ਪਰ ਹੈ ਤਾਂ ਗਰਮ ਹੀ ਆ। ਤੇ ਹੁਣ ਆਪਾਂ ਕੀ ਕਰਾਂਗੇ, ਹੱਥਾਂ ਨੂੰ ਪਾਣੀ ਲਾ ਲਵਾਂਗੇ ਥੋੜ੍ਹਾ ਜਿਹਾ। ਤੇ ਹੁਣ ਆਪਾਂ ਜਿਹੜੇ ਫਟਾਫਟ ਲੱਡੂ ਵੱਟ ਕੇ ਇਹਦੇ ਤਿਆਰ ਕਰਾਂਗੇ। ਆ ਦੇਖੋ, ਸਾਈਜ਼ ਵੱਡਾ ਛੋਟਾ ਤੁਸੀਂ ਆਪਣੀ ਮਰਜ਼ੀ ਮੁਤਾਬਕ ਕਰ ਸਕਦੇ ਆ। ਮੈਂ ਤਾਂ ਵੱਡੇ ਵੱਡੇ ਹੀ ਵੱਟੂੰਗੀ, ਕਿਉਂਕਿ ਭੂਤ ਪਿੰਨੇ ਆ ਨਾ, ਫਿਰ ਭੂਤ ਪਿੰਨੇ ਵੱਡੇ ਹੀ ਹੁੰਦੇ ਆ, ਭੂਤਾਂ ਵਰਗੇ। ਪਤਾ ਨਹੀਂ ਕਾਹਤੋਂ ਕਹਿੰਦੇ ਆ ਵੀ ਭੂਤ ਪਿੰਨੇ ਆ, ਮੈਨੂੰ ਤਾਂ ਕੋਈ ਇਸ ਚੀਜ਼ ਦੀ ਸਮਝ ਨਹੀਂ ਆਈ। ਬਾਕੀ ਜੇ ਤੁਹਾਨੂੰ ਪਤਾ ਹੋਵੇ ਤਾਂ ਤੁਸੀਂ ਦੱਸ ਦਿਓ ਵੀ ਇਹਨਾਂ ਨੂੰ ਭੂਤ ਪਿੰਨੇ ਕਿਉਂ ਕਿਹਾ ਜਾਂਦਾ ਹੈ। ਵੈਸੇ ਤਾਂ ਪੌਪਕੌਰਨ ਲੱਡੂ, ਖਿੱਲਾਂ ਦੇ ਲੱਡੂ। ਲਓ ਜੀ, ਆਪਾਂ ਇਸੇ ਤਰ੍ਹਾਂ ਸਾਰੇ ਲੱਡੂ ਵੱਟ ਕੇ ਜਿਹੜੇ ਤਿਆਰ ਕਰ ਲੈਣੇ ਆ। ਤੇ ਹਾਲੇ ਗਰਮ ਬਹੁਤ ਆ, ਮੇਰਾ ਹੱਥ ਆ ਜਿਹੜਾ ਜਲ ਰਿਹਾ, ਕਿਉਂਕਿ ਗੁੜ ਗਰਮ ਆ, ਗੁੜ ਆ ਜਿਹੜਾ ਹੱਥਾਂ ਨੂੰ ਲੱਗ ਰਿਹਾ। ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਬਣਾ ਲਓਗੇ, ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ, ਬਹੁਤ ਹੀ ਈਜ਼ੀ ਆ, ਬਹੁਤ ਹੀ ਸੌਖਾ, ਬਹੁਤ ਹੀ ਵਧੀਆ ਜਿਹੜੇ ਤੁਸੀਂ ਵੱਟ ਲਓਗੇ, ਬਣਾ ਲਓਗੇ। ਲਓ ਜੀ, ਆਪਾਂ ਟਰੇ ਆ ਜਿਹੜੀ ਭਰ ਲਈ ਆ ਲੱਡੂਆਂ ਦੇ ਨਾਲ। ਲਓ ਜੀ, ਖਾਓ ਜੀ, ਦੱਸੋ ਫਿਰ ਤੁਹਾਨੂੰ ਕਿਵੇਂ ਲੱਗੇ ਭੂਤ ਪਿੰਨੇ? ਵਧੀਆ ਲੱਗੇ ਤਾਂ ਮੈਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਪਲੀਜ਼। ਤੇ ਤੁਸੀਂ ਵੀ ਆਪਣੇ ਘਰ ਵਿੱਚ ਜ਼ਰੂਰ ਟਰਾਈ ਕਰਨਾ। ਜਦੋਂ ਬਣਾਏ ਤਾਂ ਫਿਰ ਕਿਸ ਤਰ੍ਹਾਂ ਲੱਗੇ ਤੁਹਾਨੂੰ? ਬਹੁਤ ਹੀ ਟੇਸਟੀ ਆ, ਬਹੁਤ ਹੀ ਲਾਜਵਾਬ ਆ। ਹਾਲੇ ਤਾਂ ਠੰਡ ਦਾ ਮੌਸਮ ਹੈਗਾ ਏ, ਬਣਾ ਕੇ ਖਾ ਸਕਦੇ ਹੋ। ਬਹੁਤ ਹੀ ਸੋਹਣੇ ਲੱਗਦੇ ਆ ਦੇਖਣ ਨੂੰ। ਆ ਦੇਖੋ ਕਿੰਨੇ ਸੋਹਣੇ ਲੱਗਦੇ ਆ। ਤੁਹਾਡਾ ਵੀ ਜੀ ਕਰਿਆ ਆ ਹੋਣਾ ਨਾ ਖਾਣ ਨੂੰ, ਮੇਰਾ ਤਾਂ ਕਰਿਆ ਆ ਵੀ ਫਟਾਫਟ ਖਾ ਲਈਏ। ਚਲੋ ਠੀਕ ਆ ਜੀ, ਵੀਡੀਓ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਆਪਾਂ ਫੇਰ ਮਿਲਾਂਗੇ, ਤਬ ਤੱਕ ਲਈ ਸਤਿ ਸ਼੍ਰੀ ਅਕਾਲ। Okay, bye bye.